ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਜਿਹੜਾ ਅਗਸਤ ਦਾ ਮਹੀਨਾ ਹੁੰਦਾ, ਇਸ ਸਾਲ ਦਾ ਸਭ ਤੋਂ ਵਿਅਸਤ Long weekend ਹੋਣ ਕਰਕੇ ਸੜਕਾਂ ਦੇ ਉੱਤੇ ਨਾ ਗਹਿਮਾ ਗਹਿਮੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਪੁਲਿਸ, ਸਰਕਾਰੀ ਅਧਿਕਾਰੀ ਤੇ ਸੁਰੱਖਿਆ ਮਾਹਰ ਲੋਕਾਂ ਨੂੰ ਸੜਕਾਂ ਤੇ ਸਮਾਰਟ ਤਰੀਕੇ ਦੇ ਨਾਲ ਤੁਰਨ ਯਾਨੀ ਯਾਤਰਾ ਕਰਨ ਤੇ ਸਬਰ ਵਰਤਣ ਦੀ ਅਪੀਲ ਕਰ ਰਹੇ ਨੇ। Long weekend ਤੋਂ ਪਹਿਲਾਂ ਯਾਤਰਾ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਬੀਸੀ ਆਵਾਜਾਈ ਮੰਤਰਾਲੇ ਦਾ ਕਹਿਣਾ ਹੈ ਕਿ ਅਗਸਤ ਦੇ Long weekend ਦੇ ਵਿੱਚ ਭਾਰੀ ਆਵਾਜਾਈ ਤੇ ਭੀੜ ਭੜੱਕੇ ਦੀ ਸੰਭਾਵਨਾ ਹੈ ਤੇ ਲੋਕਾਂ ਨੂੰ ਇਸ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਆਫ ਪੀਕ ਘੰਟਿਆਂ ਦੌਰਾਨ ਗੱਡੀ ਨਹੀਂ ਚਲਾ ਸਕਦੇ ਹੋ, ਜਿਵੇਂ ਕਿ ਸਵੇਰੇ ਜਾਂ ਫਿਰ ਬਾਅਦ ਸ਼ਾਮ ਨੂੰ, ਤਾਂ ਤੁਹਾਨੂੰ ਹਰ ਦਿਨ ਸ਼ੁੱਕਰਵਾਰ ਤੋਂ ਸੋਮਵਾਰ ਦੋ ਤੋਂ ਪੰਜ ਅਗਸਤ ਤੱਕ ਵਾਧੂ ਯਾਤਰਾ ਤੇ ਭਾਰੀ ਟ੍ਰੈਫਿਕ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ। Long weekend ਨੇੜੇ ਆਉਣ ਦੇ ਨਾਲ ਹੀ ਸੂਬੇ ਭਰ ਦੀਆਂ ਸਾਰੀਆਂ ਪ੍ਰਮੁੱਖ ਸੜਕਾਂ ਤੇ ਟ੍ਰੈਫਿਕ ਦਾ ਭਾਰੀ ਬੈਕਅਪ ਹੋਣ ਵਾਲਾ ਹੈ, ਪਰ ਇਹ ਸੂਬਾਈ ਸਰਕਾਰ ਦੀ ਚੇਤਾਵਨੀ ਦੇ ਰਿਹਾ ਹੈ। ਅਗਸਤ ਦੇ Long weekend ਦੇ ਵਿੱਚ ਆਈ ਸੀ ਬੀ ਸੀ ਦਾ ਕਹਿਣਾ ਹੈ ਕਿ ਸਿਰਫ ਲੋਅਰ ਮੇਨਲੈਂਡ ਵਿੱਚ ਇੱਕ ਹਜ਼ਾਰ ਤੋਂ ਵੱਧ ਕ੍ਰੈਸ਼ ਹੋਏ ਨੇ, ਜਿਸ ਨਾਲ ਸੈਂਕੜੇ ਲੋਕ ਜ਼ਖਮੀ ਹੋਏ ਨੇ। ਆਵਾਜਾਈ ਤੇ ਬੁਨਿਆਦੀ ਢਾਂਚਾ ਮੰਤਰਾਲੇ ਦਾ ਕਹਿਣਾ ਹੈ ਕਿ ਹਾਈਵੇ ਇੱਕ ਤੋਂ ਫਰੇਜ਼ਰ ਵੈਲੀ ਤੱਕ, ਵੈਨਕੂਵਰ ਟਾਪੂ, ਸਮੁੰਦਰ ਤੋਂ ਆਕਾਸ਼ ਤੱਕ ਤੇ ਕੈਮਲੂਪਸ ਤੇ ਐਲਬਰਟਾ ਦੇ ਵਿਚਕਾਰ ਕਿਤੇ ਵੀ ਹਰ ਵੱਡੀ ਸੜਕ ਜਾਮ ਨਾਲ ਭਰੀ ਜਾ ਰਹੀ ਹੈ। ਮੰਤਰਾਲੇ ਨੇ ਕਿਹਾ ਹੈ ਕਿ ਬੀ ਸੀ ਦੇ ਸਭ ਤੋਂ ਪ੍ਰਸਿੱਧ ਰੂਟਾਂ ਤੇ ਯਾਤਰਾ ਕਰਨ ਵਾਲੇ ਲੋਕਾਂ ਨੂੰ ਸਿਖਰ ਯਾਤਰਾ ਦੇ ਸਮੇਂ ਦੌਰਾਨ ਭਾਰੀ ਟ੍ਰੈਫਿਕ ਤੇ ਭੀੜ ਭੜੱਕੇ ਦੀ ਉਮੀਦ ਕਰਨੀ ਚਾਹੀਦੀ ਹੈ ਤੇ ਵਾਧੂ ਯਾਤਰਾ ਦੇ ਸਮੇਂ ਦੀ ਯੋਜਨਾ ਬਣਾਉਣੀ ਚਾਹੀਦੀ ਹੈ, ਤਾਂ ਜੋ ਸੰਭਵ ਹੋਵੇ ਤਾਂ ਆਫ ਪੀਕ ਘੰਟਿਆਂ ਤੇ ਯਾਤਰਾ ਕਰਨੀ ਚਾਹੀਦੀ ਹੈ। ਸੂਬੇ ਨੇ ਅੱਗੇ ਕਿਹਾ ਹੈ ਕਿ ਚੱਲ ਰਹੀ ਜੰਗਲੀ ਅੱਗ ਦੀ ਸਥਿਤੀ ਦੇ ਕਾਰਨ ਹਾਈਵੇ ਦੀ ਇੱਕ ਪਲ ਦੇ ਨੋਟਿਸ ਤੇ ਬੰਦ ਕੀਤੇ ਜਾ ਸਕਦੇ ਨੇ। ਵੀਰਵਾਰ ਤੱਕ ਸੂਬੇ ਭਰ ਵਿੱਚ ਤਿੰਨ ਸੌ ਚਾਲੀ ਤੋਂ ਵੱਧ ਜੰਗਲੀ ਅੱਗਾਂ ਸਨ। ਤੁਸੀਂ ਬਾਰਡਰ ਕ੍ਰਾਸਿੰਗਾਂ ਤੇ ਵਿਅਸਤ ਹੋਣ ਦੀ ਵੀ ਉਮੀਦ ਕਰ ਸਕਦੇ ਹੋ ਤੇ ਬੀਸੀ ਫੈਰਿਸ ਟਰਮੀਨਲਾਂ ਦੇ ਲਈ ਅਜਿਹਾ ਹੀ ਹੁੰਦਾ ਹੈ, ਜਿੱਥੇ ਰਿਜ਼ਰਵੇਸ਼ਨ ਕਰਾਉਣਾ ਸਭ ਤੋਂ ਵਧੀਆ ਹੈ। ਡਰਾਈਵਰਾਂ ਨੂੰ ਆਲੇ ਦੁਆਲੇ ਹੋਰ ਪੁਲਿਸ ਦੇ ਵੀ ਦੇਖੀ ਦੇਖਣ ਨੂੰ ਮਿਲ ਜਾਵੇਗੀ, ਕਿਉਂਕਿ ਉਹ ਕਮਜ਼ੋਰ ਡਰਾਈਵਰਾਂ ਤੇ ਸ਼ਿਕੰਜਾ ਕੱਸਦੇ ਨੇ, ਜਿਸ ਵਿੱਚ ਵਿਚਲਿਤ ਡਰਾਈਵਿੰਗ ਵੀ ਸ਼ਾਮਿਲ ਹੈ। ਬੀਸੀ ਹਾਈਵੇ ਪੈਟਰੋਲ ਕਾਰਪੋਰੇਸ਼ਨ ਨੂੰ ਕਹਿ ਰਹੇ ਨੇ ਕਿ ਰੋਡਵੇਜ਼ ਦੇ ਬਹੁਤ ਵਿਅਸਤ ਹੋਣ ਦੀ ਉਮੀਦ ਹੈ। ਜੇ ਤੁਸੀਂ ਕਲੋਨਾ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਸ ਵਿੱਚ ਕੁਝ ਘੰਟੇ ਹੋਰ ਲੰਘਣ ਦਾ ਅੰਦਾਜ਼ਾ ਲਗਾਏ ਸਮੇਂ ਤੋਂ ਪਹਿਲਾਂ ਆਪਣੇ ਸਟਾਪ ਨੂੰ ਤਿਆਰ ਕਰੋ। ਸੋ ਲੋਕ ਆਉਣ ਵਾਲੀ ਲੇਨ ਦੇ ਵਿੱਚ ਹੋਣਗੇ, ਉੱਥੇ ਟ੍ਰੈਫਿਕ ਹੋਣ ਦੀ ਵੀ ਉਮੀਦ ਹੈ, ਸੋ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੂੰ ਨੀਂਦ ਆ ਰਹੀ ਹੈ, ਥਕਾਵਟ ਵਿੱਚ ਨੇ, ਉਹ ਡਰਾਈਵਿੰਗ ਕਰਨ ਤੋਂ ਬਚੋ। ਮੰਤਰਾਲਾ ਡਰਾਈਵਰਾਂ ਨੂੰ ਮੋਟਰਸਾਈਕਲ ਸਵਾਰਾਂ ਦੇ ਆਲੇ ਦੁਆਲੇ ਵਾਧੂ ਸਾਵਧਾਨੀ ਵਰਤਣ ਦੀ ਤਾਕੀਦ ਕਰ ਰਿਹਾ ਹੈ, ਜੋ ਸੜਕ ਦੇ ਵਧੇਰੇ ਕਮਜ਼ੋਰ ਉਪਭੋਗਤਾ ਨੇ। ਸਰਕਾਰ ਲੋਕਾਂ ਨੂੰ ਵੱਡੇ ਟਰੱਕਾਂ ਦੇ ਆਲੇ ਦੁਆਲੇ ਵਧੇਰੇ ਚੌਕਸ ਰਹਿਣ ਲਈ ਵੀ ਉਤਸ਼ਾਹਿਤ ਕਰ ਰਹੀ ਹੈ। ਵੱਡੇ ਟਰੱਕਾਂ ਨੂੰ ਰੁਕਣ ਤੇ ਮੁੜਨ ਦੇ ਲਈ ਵਾਧੂ ਕਮਰੇ ਦੀ ਯਾਨੀ ਵਾਧੂ ਥਾਂ ਦੀ ਲੋੜ ਹੁੰਦੀ ਹੈ ਤੇ ਬਹੁਤ ਸਾਰੇ ਸਥਾਨ ਅਜਿਹੇ ਹੁੰਦੇ ਨੇ ਜਿਹੜੇ ਕਿ ਬਲੈਂਕ ਹੁੰਦੇ ਨੇ। ਸੋ ਟਰੱਕਾਂ ਨੂੰ ਬਹੁਤ ਸਾਰੀ ਥਾਂ ਦਿਓ ਤੇ ਉਹਨਾਂ ਦੇ ਮੋੜ ਜਾਂ ਫਿਰ ਬ੍ਰੇਕਿੰਗ ਰੂਮ ਨੂੰ ਨਾ ਤੁਸੀਂ ਕਵਰ ਕਰੋ। ਉਧਰ ਵੀਰਵਾਰ ਬੀਸੀ ਫੈਰੀਆਂ ਦੇ ਲਈ ਇੱਕ ਅਨੁਮਾਨਿਤ ਤੌਰ ਤੇ ਵਿਅਸਤ ਦਿਨ ਰਿਹਾ। ਬਹੁਤ ਸਾਰੇ ਲੋਕ ਅਗਸਤ ਦੇ ਲੌਂਗ ਵੀਕਐਂਡ ਦੇ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਵੀਰਵਾਰ ਦੁਪਹਿਰ ਤੱਕ ਹੌਰਸ਼ੂ ਬੇ ਤੇ ਟਵਾਸਨ ਦੋਵਾਂ ਤੋਂ ਟਾਪੂ ਤੱਕ ਜਾਣ ਲਈ ਕਈ ਸਮੁੰਦਰੀ ਜਹਾਜ਼ਾਂ ਦੀ ਉਡੀਕ ਹੈ। ਰਿਜ਼ਰਵੇਸ਼ਨ ਤੋਂ ਬਿਨਾਂ ਕੋਈ ਵੀ ਵਿਅਕਤੀ ਥੋੜਾ ਇੰਤਜ਼ਾਰ ਕਰੇ ਤੇ ਸ਼ੁੱਕਰਵਾਰ ਤੱਕ ਵੀ ਇਹ ਜਾਰੀ ਰਹਿਣ ਦੀ ਸੰਭਾਵਨਾ ਹੈ। ਅਸੀਂ ਇਸ ਸਮੇਂ ਦੌਰਾਨ ਦੋ ਲੱਖ ਪੰਦਰਾਂ ਹਜ਼ਾਰ ਤੋਂ ਵੱਧ ਵਾਹਨਾਂ ਤੇ ਛੇ ਲੱਖ ਤੋਂ ਵੱਧ ਯਾਤਰੀਆਂ ਦੀ ਉਮੀਦ ਕਰ ਰਹੇ ਹਾਂ। ਜੇਕਰ ਤੁਹਾਡੇ ਕੋਲ ਰਿਜ਼ਰਵੇਸ਼ਨ ਨਹੀਂ ਹੈ ਤਾਂ ਤੁਹਾਨੂੰ ਟਰਮੀਨਲ ਤੇ ਜਾਣ ਤੋਂ ਪਹਿਲਾਂ ਮੌਜੂਦਾ ਸਥਿਤੀਆਂ ਦੀ ਜਾਂਚ ਕਰਨ ਦੀ ਲੋੜ ਹੈ, ਤਾਂ ਜੋ ਤੁਸੀਂ ਇਹ ਪਤਾ ਲਗਾ ਸਕੋ ਕਿ ਤੁਹਾਡੇ ਲਈ ਕਿਹੜਾ ਰਸਤਾ ਸਭ ਤੋਂ ਵਧੀਆ ਕੰਮ ਕਰੇਗਾ। ਉਹਨਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਗਰਮੀਆਂ ਦੇ ਖਤਮ ਹੋਣ ਤੋਂ ਪਹਿਲਾਂ ਆਉਣ ਵਾਲੇ ਵੀਕਐਂਡ ਦੀ ਉਮੀਦ ਵੀ ਕਰਨੀ ਚਾਹੀਦੀ ਹੈ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਉਧਰ ਲੌਂਗ ਵੀਕਐਂਡ ਦੇ ਸਮੇਂ ਦੇ ਵਿੱਚ ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਆਲੇ ਦੁਆਲੇ ਗਰਮ ਰਹਿਣ ਦੇ ਵਾਲਾ ਮੌਸਮ ਮੰਨਿਆ ਜਾ ਰਿਹਾ ਹੈ। ਮੌਸਮ ਜਿਹੜਾ ਉਹ ਰਿਪੋਰਟ ਦੇ ਮੁਤਾਬਕ ਲਗਭਗ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ ਕਿ ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਐਬਸਫੋਰਡ ਦੇ ਵਿੱਚ ਤੀਹ ਡਿਗਰੀ ਤੋਂ ਵੱਧ, ਤੱਟ ਦੇ ਨੇੜੇ ਵਾਈ ਵੀ ਆਰ ਦੇ ਵਿੱਚ ਪੱਚੀ ਡਿਗਰੀ ਤੋਂ ਵੱਧ ਤਾਪਮਾਨ ਸੀ। ਤਾਪਮਾਨ ਦਾ ਬਦਲਾਅ ਅੱਜ ਤੋਂ ਹੀ ਦੇਖਿਆ ਜਾ ਰਿਹਾ ਹੈ, ਜਿੱਥੇ ਤਾਪਮਾਨ ਰੇਂਜ ਦੇ ਵਿੱਚ ਰਹੇਗਾ ਤੇ ਉਸ ਪੂਰੇ ਹਿੱਸੇ ਦੇ ਵਿੱਚ ਮੀਂਹ ਦਾ ਕੋਈ ਸੰਕੇਤ ਨਹੀਂ ਹੈ। ਜੁਲਾਈ ਦਾ ਦੂਜਾ ਅੱਧ ਜ਼ਿਆਦਾਤਰ ਮੌਸਮੀ ਸੀ। ਤਾਪਮਾਨ ਮਹੀਨੇ ਦੇ ਲਈ ਲੰਬੇ ਸਮੇਂ ਦੀ ਔਸਤ ਦੇ ਨੇੜੇ ਸੀ। ਪਿਛਲੇ ਤਿੰਨ ਦਿਨਾਂ ਦੇ ਵਿੱਚ ਮੀਂਹ ਨੇ ਕੁਝ ਰਾਹਤ ਦਿੱਤੀ, ਪਰ ਅਗਸਤ ਦੇ ਵਿੱਚ ਮੌਸਮ ਬਦਲਿਆ ਹੋਇਆ ਹੈ। ਇਹ ਕਾਫੀ ਗਰਮ ਤੇ ਖੁਸ਼ਕ ਰਹਿਣ ਵਾਲਾ ਹੈ। ਲੋਅਰ ਮੇਨਲੈਂਡ ਦੇ ਇੱਕ ਚੰਗੇ ਹਿੱਸੇ ਦੇ ਲਈ ਤਾਪਮਾਨ ਉਨੱਤੀ ਇਸ਼ਾਰਿਆ ਤੀਹ ਡਿਗਰੀ ਤੋਂ ਉੱਪਰ ਵੱਧ ਜਾਵੇਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਮੁੰਦਰੀ ਕਿਨਾਰੇ ਤੋਂ ਦੂਰ ਤਾਪਮਾਨ ਤੀਹ ਦੇ ਦਹਾਕੇ ਦੇ ਅੱਧ ਤੱਕ ਵੀ ਵੱਧ ਜਾਏਗਾ। ਅੰਦਰੂਨੀ ਹਿੱਸਿਆਂ ਦੇ ਵਿੱਚ ਮੀਂਹ ਦੇ ਕੋਈ ਸੰਕੇਤ ਨਹੀਂ ਹੈ। ਹਰ ਤਰੀਕੇ ਦੇ ਨਾਲ ਗਰਮੀ ਬਹੁਤ ਜ਼ਿਆਦਾ ਹੈ, ਨਾ ਸਿਰਫ ਹਫ਼ਤੇ ਦੇ ਅੰਤ ਵਿੱਚ ਪਰ ਇਹ ਅਗਲੇ ਹਫ਼ਤੇ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਜਾਪਦਾ ਹੈ। ਬੈਂਫ ਤੇ ਲੇਕ ਲੂਇਸ ਅਲਬਰਟਾ ਦੇ ਵਿੱਚ ਸੈਰ ਸਪਾਟਾ ਅਧਿਕਾਰੀ ਸੈਲਾਨੀਆਂ ਨੂੰ ਚੇਤਾ ਕਰਵਾ ਰਹੇ ਨੇ ਕਿ ਪਹਾੜੀ ਕਸਬੇ ਵਪਾਰ ਦੇ ਲਈ ਖੁੱਲੇ ਨੇ, ਕਿਉਂਕਿ ਜੈਸਪਰ ਨੈਸ਼ਨਲ ਪਾਰਕ ਜੰਗਲ ਦੀ ਅੱਗ ਕਾਰਨ ਬੰਦ ਰਹਿੰਦਾ ਹੈ। ਇੱਕ ਰਿਲੀਜ਼ ਦੇ ਵਿੱਚ ਬੈਂਫ ਤੇ ਲੇਕ ਲੂਇਸ ਟੂਰਿਜ਼ਮ ਨੇ ਕਿਹਾ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਰੌਕੀ ਮਾਊਂਟੇਨ ਕਮਿਊਨਿਟੀਆਂ ਨੂੰ ਕੋਈ ਵੀ ਜੰਗਲੀ ਅੱਗ ਦਾ ਖਤਰਾ ਨਹੀਂ ਹੈ। ਲੈਸਲੇ ਬਰੂਜ਼ ਬੈਂਫ ਅਤੇ ਲੇਕ ਲੂਇਸ ਟੂਰਿਜ਼ਮ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ ਸਮਝਦੇ ਹਾਂ ਕਿ ਜੈਸਪਰ ਦੇ ਵਿੱਚ ਹਾਲ ਹੀ ਦੇ ਵਿੱਚ ਲੱਗੀ ਜੰਗਲ ਦੀ ਅੱਗ ਨੇ ਕੁਝ ਯਾਤਰੀਆਂ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ। ਉਹਨਾਂ ਕਿਹਾ ਕਿ ਅਸੀਂ ਲੋਕਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਕਿ ਫਿਲਹਾਲ ਜਨਤਕ ਸੁਰੱਖਿਆ ਜਾਂ ਬੁਨਿਆਦੀ ਢਾਂਚੇ ਨੂੰ ਕੋਈ ਖਤਰਾ ਨਹੀਂ ਹੈ। ਸਾਡਾ ਭਾਈਚਾਰਾ ਸਾਡੇ ਮਹਿਮਾਨਾਂ ਦੇ ਸਮਰਥਨ ਦੀ ਸ਼ਲਾਘਾ ਕਰਦਾ ਹੈ ਤੇ ਅਸੀਂ ਸੈਲਾਨੀਆਂ ਨੂੰ ਉਤਸ਼ਾਹਿਤ ਕਰਦੇ ਹਾਂ ਜਿਨ੍ਹਾਂ ਨੇ ਇਸ ਗਰਮੀਆਂ ਦੇ ਵਿੱਚ ਬੈਂਫ ਤੇ ਲੂਇਸ ਝੀਲ ਦੀਆਂ ਯਾਤਰਾਵਾਂ ਦੀ ਯੋਜਨਾ ਬਣਾਈ ਹੈ, ਤਾਂ ਕਿ ਉਹ ਆਪਣੀਆਂ ਯੋਜਨਾਵਾਂ ਨੂੰ ਦੇਖ ਸਕਣ। ਜੈਸਪਰ ਤੋਂ ਦੋ ਸੌ ਕਿਲੋਮੀਟਰ ਤੋਂ ਵੱਧ ਦੱਖਣ ਦੇ ਵਿੱਚ ਸਥਿਤ ਬੈਂਫ ਤੇ ਝੀਲ ਲੂਇਸ ਆਪਣੀ ਆਰਥਿਕਤਾ ਦੇ ਨਾਲ-ਨਾਲ ਹਜ਼ਾਰਾਂ ਲੋਕ ਜੋ ਭਾਈਚਾਰਿਆਂ ਦੇ ਵਿੱਚ ਰਹਿੰਦੇ ਨੇ ਤੇ ਕੰਮ ਕਰਦੇ ਨੇ ਨੂੰ ਸਮਰਥਨ ਦੇਣ ਦੇ ਲਈ ਸੈਰ ਸਪਾਟੇ ਤੇ ਨਿਰਭਰ ਕਰਦੇ ਨੇ। ਸੈਰ ਸਪਾਟਾ ਏਜੰਸੀ ਨੇ ਕਿਹਾ ਹੈ ਕਿ ਵਿਆਪਕ ਸੈਰ ਸਪਾਟਾ ਈਕੋਸਿਸਟਮ ਦੇ ਵਿੱਚ ਸੱਤ ਸੌ ਪੰਜਾਹ ਤੋਂ ਵੱਧ ਕਾਰੋਬਾਰ ਸ਼ਾਮਿਲ ਨੇ ਤੇ ਮੰਜ਼ਿਲ ਦੇ ਮਾਲੀਏ ਦਾ ਸੱਠ ਫੀਸਦੀ ਤੋਂ ਵੱਧ ਮਈ ਤੇ ਸਤੰਬਰ ਦੇ ਵਿਚਕਾਰ ਪੈਦਾ ਹੁੰਦਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਜੈਸਪਰ ਜੰਗਲ ਦੀ ਅੱਗ ਤੇ ਇਸ ਖੇਤਰ ਦੇ ਵਿੱਚ ਹੋਰਾਂ ਤੋਂ ਧੂੰਆਂ ਇਸ ਖੇਤਰ ਦੇ ਵਿੱਚੋਂ ਲੰਘ ਰਿਹਾ ਹੈ, ਪਰ ਧੂੰਆਂ ਨਿਯਮਤ ਰੂਪ ਦੇ ਵਿੱਚ ਬਦਲਦਾ ਹੈ। ਜੈਸਪਰ ਨੈਸ਼ਨਲ ਪਾਰਕ ਨੂੰ ਬਾਈ ਜੁਲਾਈ ਨੂੰ ਖਾਲੀ ਕਰਵਾਇਆ ਗਿਆ ਸੀ ਕਿਉਂਕਿ ਜੰਗਲੀ ਅੱਗ ਨੇ ਭਾਈਚਾਰੇ ਤੇ ਕਬਜ਼ਾ ਕਰ ਲਿਆ ਸੀ। ਨਿਕਾਸੀ ਦਾ ਆਦੇਸ਼ ਜਾਰੀ ਹੈ ਤੇ ਜੈਸਪਰ ਜੰਗਲੀ ਅੱਗ ਕੰਪਲੈਕਸ ਬੁੱਧਵਾਰ ਰਾਤ ਤੱਕ ਲਗਭਗ ਬੱਤੀ ਹਜ਼ਾਰ ਹੈਕਟੇਅਰ ਦੇ ਆਕਾਰ ਦੇ ਵਿੱਚ ਨਿਯੰਤਰਣ ਤੋਂ ਬਾਹਰ ਸੂਚੀਬੱਧ ਹੈ। ਟੋਰਾਂਟੋ ਪੁਲਿਸ ਦੇ ਵੱਲੋਂ ਦਸ ਲੋਕਾਂ ਨੂੰ ਚਾਰਜ ਕੀਤਾ ਗਿਆ ਹੈ ਜੋ ਕਿ ਸਿਮ ਸਵੈਪ ਫਰਾਡ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਤੇ ਇੱਕ ਸੌ ਅੱਠ ਚਾਰਜ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਹਜ਼ਾਰ ਤੋਂ ਜ਼ਿਆਦਾ ਦਾ ਫਰਾਡ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਇਨਫੋਰਮੇਸ਼ਨ ਹਾਸਲ ਕਰਕੇ ਇਹ ਗੋਰਖ ਧੰਦਾ ਚਲਾਇਆ ਜਾਂਦਾ ਸੀ। ਇਸ ਸੰਬੰਧੀ ਪੁਲਿਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਵੀ ਕੀਤਾ ਗਿਆ ਹੈ ਤੇ ਪੂਰੇ ਕੇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ।
Project Disrupt has resulted in ten arrests and a hundred and eight charges laid. To begin with, I'd like to explain what a SIM swap scam is. A SIM swap scam is a type of account takeover fraud that generally targets a weakness in two-factor authentication and two-step verification. As you likely know, this is where the second factor or step is a text message or call placed to a mobile telephone. In this scheme, individuals compromise an unsuspecting victim's cell phone by switching the SIM card associated with the account, either by impersonating the customer at a cell phone store or otherwise gaining access to the account. Once they have access, they can receive any emails or texts related to password recovery or changes, and thus ac- access and compromise any other accounts associated with the victim, such as online banking and social media accounts. In June of twenty twenty-three, the Toronto Police Service Financial Crimes Unit, in partnership with C three, began an investigation into a SIM swap fraud scheme. It was alleged that perpetrators had taken over the cell phone accounts of multiple unsuspecting victims and made changes to the accounts, allowing them to access and compromise many of the victims' online accounts, including those at financial institutions. In many instances, the perpetrators impersonated victims at cell phone stores using convincing fraudulent identification. Often they would then use the same identification at the victims' financial institutions to take over their bank accounts. In other instances, the perpetrators gained access to cell phone accounts using phishing techniques, such as false web links and websites.
It's important to note this investigation began with reports from multiple telecom companies, and that since the inception of Project Disrupt, the telecom companies have instituted additional security features and collaborated fully with T P S to help fight this fraud. To date, the Toronto Police Service has executed multiple search warrants and production orders during the course of this investigation. Over four hundred fraudulent pieces of identification were seized during the execution of these warrants. The total combined loss to individual victims, telecom companies, and financial institutions is over one million dollars. Over fifteen hundred cellular accounts are known to have been compromised throughout Canada. The names and charges of the ten people arrested are available in the news release we just published. However, there are two suspects that remain outstanding that I'd really like to emphasize.
Summer ਮੈਕਨਟੋਸ਼ Olympic podium ਤੋਂ ਕਾਫੀ ਜਾਣੂ ਦਿਖ ਰਹੀ ਹੈ। ਕੈਨੇਡੀਅਨ ਤੈਰਾਕ ਨੇ ਵੀਰਵਾਰ ਨੂੰ ਔਰਤਾਂ ਦੀ ਦੋ ਸੌ ਮੀਟਰ ਬਟਰਫਲਾਈ ਜਿੱਤ ਕਰਕੇ ਲਗਾਤਾਰ ਦੂਜਾ ਓਲੰਪਿਕ ਖਿਤਾਬ ਵੀ ਆਪਣੇ ਨਾਮ ਕੀਤਾ। ਟੋਰਾਂਟੋ ਮੂਲ ਦੀ ਸਤਾਰਾਂ ਸਾਲਾਂ ਖਿਡਾਰੀ ਦੇ ਲਈ ਇਹ ਜਿਹੜੀਆਂ ਖੇਡਾਂ ਦਾ ਤੀਜਾ ਤਗਮਾ ਸੀ, ਜਿਸ ਨੇ ਚਾਰ ਸੌ ਮੀਟਰ ਵਿਅਕਤੀਗਤ ਮੈਡਲੇ ਦੇ ਵਿੱਚ ਸੋਨ ਤਗਮਾ ਜਿੱਤਣ ਤੋਂ ਪਹਿਲਾਂ ਸ਼ੁਰੂਆਤੀ ਰਾਤ ਨੂੰ ਚਾਰ ਸੌ ਮੀਟਰ ਫ੍ਰੀ ਸਟਾਈਲ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ ਸੀ। ਮੈਕਨਟੋਸ਼ ਉੱਨੀ ਸੌ ਚੁਰਾਸੀ ਦੇ ਵਿੱਚ ਐਲੈਕਸ ਬਾਉਮੈਨ ਤੋਂ ਬਾਅਦ ਇੱਕ ਸਿੰਗਲ ਓਲੰਪਿਕ ਦੇ ਵਿੱਚ ਦੋ ਵਿਅਕਤੀਗਤ ਸੋਨ ਤਗਮਾ ਜਿੱਤਣ ਵਾਲੀ ਪਹਿਲੀ ਕੈਨੇਡੀਅਨ ਬਣ ਗਈ ਹੈ। ਤਾਜ਼ਾ ਸੋਨੇ ਨੇ ਕੈਨੇਡਾ ਨੂੰ ਪੈਰਿਸ ਦੇ ਵਿੱਚ ਅੱਠ ਤਗਮੇ ਦਿੱਤੇ, ਤਿੰਨ ਸੋਨ, ਦੋ ਚਾਂਦੀ ਤੇ ਤਿੰਨ ਕਾਂਸੀ ਦੇ। ਮੈਕਨਟੋਸ਼ ਨੂੰ ਉਸ ਦੀਆਂ ਪਿਛਲੀਆਂ ਦੋ ਵਿਸ਼ਵ ਚੈਂਪੀਅਨਸ਼ਿਪਾਂ ਦੇ ਵਿੱਚ ਇਵੈਂਟ ਜਿੱਤਣ ਤੋਂ ਬਾਅਦ ਦੋ ਸੌ ਮੀਟਰ ਬਟਰਫਲਾਈ ਦੇ ਵਿੱਚ ਪਸੰਦ ਕੀਤਾ ਗਿਆ ਸੀ। ਕੈਨੇਡੀਅਨ ਦੇ ਚਾਰ ਤੋਂ ਦੋ ਸੌ ਮੀਟਰ ਫ੍ਰੀ ਸਟਾਈਲ ਰਿਲੇ ਫਾਈਨਲ ਦੇ ਵਿੱਚ ਵੀਰਵਾਰ ਨੂੰ ਬਾਅਦ ਦੇ ਵਿੱਚ ਪੂਲ ਦੇ ਵਿੱਚ ਵਾਪਸੀ ਦੀ ਉਮੀਦ ਹੈ। ਟੋਰਾਂਟੋ ਦੇ ਵਿੱਚ ਪਾਰਕਿੰਗ ਅਪਰਾਧਾਂ ਦੀ ਲੰਮੀ ਸੂਚੀ ਦੇ ਲਈ ਜੁਰਮਾਨੇ ਵੀਰਵਾਰ ਤੋਂ ਵਧਣਗੇ। ਸਿਟੀ ਆਫ ਟੋਰਾਂਟੋ ਨੇ ਰਿਲੀਜ਼ ਜਾਰੀ ਕਰਦਿਆਂ ਕਿਹਾ ਹੈ ਕਿ ਇਹ ਗੈਰ ਕਾਨੂੰਨੀ ਪਾਰਕਿੰਗ ਰੁਕਣ ਤੇ ਖੜੇ ਹੋਣ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਸੌ ਤੇਈ ਅਪਰਾਧਾਂ ਦੇ ਲਈ ਪਾਰਕਿੰਗ ਜੁਰਮਾਨੇ ਵਧਾਏਗੀ। ਸਿਟੀ ਨੇ ਕਿਹਾ ਹੈ ਕਿ ਜੁਰਮਾਨੇ ਡਰਾਈਵਰਾਂ ਨੂੰ ਪਾਰਕਿੰਗ ਤੋਂ ਨਿਰਾਸ਼ ਕਰਕੇ ਤੇ ਉੱਚ ਟ੍ਰੈਫਿਕ ਵਾਲੇ ਖੇਤਰਾਂ ਦੇ ਵਿੱਚ ਆਪਣੇ ਵਾਹਨਾਂ ਨੂੰ ਰੋਕਣ ਤੇ ਆਵਾਜਾਈ ਦੇ ਸੁਚਾਰੂ ਪ੍ਰਵਾਹ ਨੂੰ ਉਤਸ਼ਾਹਤ ਕਰਨ ਦੇ ਲਈ ਲੋਕਾਂ ਨੂੰ ਆਵਾਜਾਈ ਦੇ ਹੋਰ ਢੰਗਾਂ ਜਿਵੇਂ ਕਿ ਪੈਦਲ, ਸਾਈਕਲਿੰਗ ਜਾਂ ਜਨਤਕ ਆਵਾਜਾਈ ਤੇ ਵਿਚਾਰ ਕਰਨ ਲਈ ਉਤਸ਼ਾਹਿਤ ਕਰਕੇ ਭੀੜ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਸਿਟੀ ਨੇ ਕਿਹਾ ਹੈ ਕਿ ਬਦਲਾਅ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਕਿ ਪਾਰਕਿੰਗ ਮੀਟਰ ਤੇ ਭੁਗਤਾਨ ਕੀਤੇ ਬਿਨਾਂ ਪਾਰਕਿੰਗ ਲਈ ਜੁਰਮਾਨਾ ਡਾਲਰ ਤੀਹ ਤੋਂ ਡਾਲਰ ਪੰਜਾਹ ਤੱਕ ਵੱਧ ਜਾਏਗਾ। ਸਾਈਕਲ ਮਾਰਗ ਤੇ ਪਾਬੰਦੀਸ਼ੁਦਾ ਵਾਹਨ ਦੀ ਪਾਰਕਿੰਗ ਡਾਲਰ ਸੱਠ ਤੋਂ ਡਾਲਰ ਦੋ ਸੌ ਤੱਕ ਤੇ ਗੈਰ ਇਲੈਕਟ੍ਰਿਕ ਵਾਹਨਾਂ ਦੇ ਲਈ ਜੁਰਮਾਨਾ ਡਾਲਰ ਸੱਠ ਤੋਂ ਵੱਧ ਕੇ ਦੋ ਸੌ ਹੋ ਜਾਵੇਗਾ ਜਾਂ ਇਲੈਕਟ੍ਰਿਕ ਚਾਰਜਿੰਗ ਸਟਾਲ ਦੇ ਵਿੱਚ ਪਾਰਕ ਕੀਤੇ ਗਏ ਤੇ ਸਰਗਰਮੀ ਨਾਲ ਚਾਰਜ ਨਾ ਹੋਣ ਵਾਲੇ ਇਲੈਕਟ੍ਰਿਕ ਵਾਹਨ ਡਾਲਰ ਪਚੱਤਰ ਹੋਣਗੇ। ਟੋਰਾਂਟੋ ਸਿਟੀ ਕੌਂਸਲ ਨੇ ਸ਼ਹਿਰ ਦੇ ਸਟਾਫ ਦੁਆਰਾ ਸਮੀਖਿਆ ਤੋਂ ਬਾਅਦ ਅਪ੍ਰੈਲ ਦੇ ਵਿੱਚ ਜੁਰਮਾਨੇ ਨੂੰ ਮਨਜ਼ੂਰੀ ਦਿੱਤੀ। ਰਿਲੀਜ਼ ਵਿੱਚ ਸ਼ਹਿਰ ਨੇ ਵਸਨੀਕਾਂ ਨੂੰ ਯਾਦ ਕਰਾਇਆ ਕਿ ਇਹ ਟੈਕਸਟ ਸੁਨੇਹੇ ਰਾਹੀਂ ਪਾਰਕਿੰਗ ਦੀ ਉਲੰਘਣਾ ਜਾਂ ਕਿਸੇ ਵੀ ਕਿਸਮ ਦੇ ਜੁਰਮਾਨੇ ਦਾ ਸੰਚਾਰ ਨਹੀਂ ਕਰਦੇ। ਸਿਟੀ ਨੇ ਕਿਹਾ ਹੈ ਕਿ ਨਿਵਾਸੀਆਂ ਨੂੰ ਅਜਿਹੇ ਸੰਦੇਸ਼ਾਂ ਨੂੰ ਧੋਖਾਧੜੀ ਦੇ ਰੂਪ ਦੇ ਵਿੱਚ ਵਰਤਣ ਦੀ ਅਪੀਲ ਕੀਤੀ ਜਾਂਦੀ ਹੈ। ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਆਪਣੇ ਨਵੇਂ ਚੁਣਾਵੀ ਵਿਗਿਆਪਨਾਂ ਦੇ ਵਿੱਚ ਐਨਡੀਪੀ ਲੀਡਰ ਜਗਮੀਤ ਸਿੰਘ ਤੇ ਸਿੱਧਾ ਨਿਸ਼ਾਨਾ ਸਾਧਿਆ। ਨਵੇਂ ਵੀਡੀਓ ਵਿਗਿਆਪਨ ਦੇ ਵਿੱਚ ਪਾਰਟੀ ਨੇ ਜਗਮੀਤ ਸਿੰਘ ਨੂੰ ਸੈਲ ਆਊਟ ਸਿੰਘ ਆਖਿਆ ਹੈ, ਜਿਸ ਦਾ ਭਾਵ ਹੈ ਕਿ ਜਿਵੇਂ ਜਗਮੀਤ ਨੇ ਆਪਣੇ ਨਿੱਜੀ ਹਿੱਤ ਪ੍ਰਾਪਤ ਕਰਨ ਦੇ ਲਈ ਆਮ ਕੈਨੇਡੀਅਨਸ ਨੂੰ ਵੇਚ ਦਿੱਤਾ ਹੋਵੇ, ਯਾਨੀ ਆਮ ਕੈਨੇਡੀਅਨਸ ਦੀ ਜੇਬ ਚੋਂ ਪੈਸਾ ਕੱਢ ਕੇ ਆਪ ਵਿੱਤੀ ਲਾਭ ਪ੍ਰਾਪਤ ਕੀਤੇ ਹੋਣ। ਵਿਗਿਆਪਨ ਦੇ ਵਿੱਚ ਕੈਨੇਡਾ ਦੇ ਵਿੱਚ ਵਧਦੇ ਅਪਰਾਧ, ਘਰਾਂ ਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਵਧਦੀ ਲਾਗਤ ਲਈ ਜਗਮੀਤ ਸਿੰਘ ਤੇ ਇਲਜ਼ਾਮ ਧਰਿਆ ਗਿਆ ਹੈ। ਵਿਗਿਆਪਨ ਦੇ ਵਿੱਚ ਇਹ ਸਵਾਲ ਪਾਇਆ ਗਿਆ ਹੈ ਕਿ ਜਿਸ ਵੇਲੇ ਰਾਸ਼ਟਰੀ ਪੱਧਰ ਦੇ ਉੱਤੇ ਚੋਣ ਸਰਵੇਖਣਾਂ ਵਿੱਚ ਕੈਨੇਡੀਅਨਸ ਦੇ ਅੰਦਰ ਲਿਬਰਲਾਂ ਦੀ ਘੱਟ ਗਿਣਤੀ ਦੀ ਸਰਕਾਰ ਨੂੰ ਲੈ ਕੇ ਨਮੋਸ਼ੀ ਹੈ, ਤਾਂ ਅਜਿਹੇ ਸਮੇਂ ਦੇ ਵਿੱਚ ਜਗਮੀਤ ਸਿੰਘ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦਾ ਸਮਰਥਨ ਕਿਉਂ ਕਰ ਰਹੇ ਨੇ? ਲਿਬਰਲ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਫਾਰਮਾ ਕੇਅਰ ਅਤੇ ਡੈਂਟਲ ਕੇਅਰ ਵਰਗੀਆਂ ਐਨਡੀਪੀ ਦੀਆਂ ਸਾਂਝੀਆਂ ਤਰਜੀਹਾਂ ਨੂੰ ਪੂਰਾ ਕਰਨ ਦੇ ਵਾਅਦੇ ਦੇ ਬਦਲੇ ਦੋ ਹਜ਼ਾਰ ਪੱਚੀ ਤੱਕ ਕੁਝ ਅਹਿਮ ਮੁੱਦਿਆਂ ਦੇ ਉੱਤੇ VOTING ਦੌਰਾਨ ਐਨਡੀਪੀ ਦਾ ਸਮਰਥਨ ਵੀ ਹਾਸਲ ਕੀਤਾ ਸੀ। ਕੰਜ਼ਰਵੇਟਿਵਸ ਦਾ ਕਹਿਣਾ ਹੈ ਕਿ ਜਗਮੀਤ ਸਿੰਘ ਆਪਣੀ ਐਮਪੀ ਦੀ ਪੈਨਸ਼ਨ, ਜਿਸ ਲਈ ਉਹ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਯੋਗ ਹੋਣਗੇ, ਨੂੰ ਸੁਰੱਖਿਅਤ ਕਰਨ ਦੇ ਲਈ ਲਿਬਰਲਾਂ ਦੇ ਨਾਲ ਕੀਤੇ ਉਸ ਸਮਝੌਤੇ ਨੂੰ ਬਰਕਰਾਰ ਰੱਖ ਰਹੇ ਨੇ। ਨਿਰਧਾਰਤ ਕਾਰਜਕਾਲ ਦੇ ਅਨੁਸਾਰ ਅਗਲੀਆਂ ਫੈਡਰਲ ਚੋਣਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਨੇ। ਵਿਗਿਆਪਨਾਂ ਦੇ ਵਿੱਚ ਜਗਮੀਤ ਸਿੰਘ ਦੀਆਂ ਲਗਜ਼ਰੀ ਘੜੀ ਪਹਿਨੇ ਹੋਏ, ਵਰਸਾਚੇ ਦਾ ਬੈਗ ਫੜੇ ਹੋਏ ਤੇ B M W ਚਲਾਉਂਦੇ ਹੋਏ ਦੀਆਂ ਅਸਲ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਹੈ ਕਿ ਇਹ ਵਿਗਿਆਪਨ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਈਡਿੰਗਸ ਦੇ ਵਿੱਚ ਚੱਲ ਰਹੇ ਨੇ, ਪਰ ਹੋਰ ਵੇਰਵੇ ਨਹੀਂ ਦਿੱਤੇ। ਐਨਡੀਪੀ ਨੇ ਇਹਨਾਂ ਵਿਗਿਆਪਨਾਂ ਨੂੰ ਇੱਕ ਬੇਈਮਾਨ ਨਿੱਜੀ ਹਮਲਾ ਆਖਿਆ ਤੇ ਪੋਲੀਵਰ ਨੇ ਕੈਨੇਡੀਅਨਜ਼ ਨੂੰ ਦਰਪੇਸ਼ ਅਹਿਮ ਆਰਥਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤਾ ਹੈ ਤੇ ਚੋਣ ਸਰਵੇਖਣਾਂ ਵਿੱਚ ਲਿਬਰਲਾਂ ਤੋਂ ਵੱਡੀ ਲੀਡ ਪ੍ਰਾਪਤ ਕੀਤੀ ਹੈ। ਉਹਨਾਂ ਚੋਣ ਸਰਵੇਖਣਾਂ ਦੇ ਵਿੱਚ ਐਨਡੀਪੀ ਦੀ ਲੋਕਪ੍ਰਿਯਤਾ ਦੇ ਵਿੱਚ ਵੀ ਖੜੋਤ ਦਰਜ ਹੋਈ ਦੱਸੀ ਹੈ ਤੇ ਕੰਜ਼ਰਵੇਟਿਵਜ਼ ਨੇ ਯੂਨੀਅਨ ਵਰਕਰਾਂ ਦੀ ਹਮਾਇਤ ਹਾਸਲ ਕਰਨ ਦੇ ਲਈ ਵੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ, ਜੋ ਕਿ ਅਤੀਤ ਵਿੱਚ ਐਨਡੀਪੀ ਨੂੰ ਵੋਟ ਦਿੰਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇੱਕ ਖਬਰ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ ਲੈ ਕੇ ਹਾਜ਼ਰ ਹੋ ਰਿਹਾ। ਇਹ ਖਬਰ ਦਰਅਸਲ ਪਹਿਲਾਂ ਵੀ ਵੀਹ ਸੌ ਉੱਨੀ ਦੇ ਵਿੱਚ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ। ਉਹ ਖਬਰ ਇਹ ਸੀ ਜੀ ਕਿ ਇੱਕ ਵਿਅਕਤੀ ਜਿਹਦਾ ਨਾਂ ਖਾਲਿਦ ਹੁਸੈਨ ਆ, ਉਹ ਕੈਨੇਡੀਅਨ ਸਿਟੀਜ਼ਨ ਸੀਗਾ ਔਰ ਇੱਥੋਂ ਇੱਥੇ ਉਹ ਕੰਮ ਕਰਦਾ ਸੀਗਾ ਗੈਸ ਸਟੇਸ਼ਨ ਤੇ, ਪਰ ਪੁਲਿਸ ਵਾਲੇ ਉਹਦੇ ਤੇ ਨਜ਼ਰ ਰੱਖ ਰਹੇ ਸੀਗੇ। ਉਹਦਾ ਕਾਰਨ ਇਹ ਸੀ ਕਿ ਉਹ ਇੱਕ ਪਾਬੰਦੀਸ਼ੁਦਾ ਆਰਗੇਨਾਈਜੇਸ਼ਨ ਦਾ ਮੈਂਬਰ ਸੀਗਾ ਔਰ ਉਸ ਪਾਬੰਦੀਸ਼ੁਦਾ ਆਰਗੇਨਾਈਜੇਸ਼ਨ ਦਾ ਨਾਂ ਸੀ ਜੀ ਐਲ ਮਹਾਜਰੋਂ। ਔਰ ਇਹਦੇ ਤੇ ਦੋਸ਼ ਇਹ ਲੱਗਦੇ ਸੀ ਕਿ ਇਹ ਜਿਹੜੇ ਗਾਂਹ ਬੰਦਿਆਂ ਨੂੰ ਭਰਤੀ ਕਰਨ ਵਿੱਚ ਨਾਲ ਉਸ ਗਰੁੱਪ ਦੇ ਇਹ ਕੰਮਕਾਰ ਇੱਥੇ ਬੈਠਾ ਕਰ ਰਿਹਾ ਸੀਗਾ। ਜਦੋਂ ਆਰ ਸੀ ਐਮ ਪੀ ਨੂੰ ਪਤਾ ਲੱਗਾ ਕਿ ਇਹ ਇੰਗਲੈਂਡ ਨੂੰ ਜਾ ਰਿਹਾ, ਸਫ਼ਰ ਕਰ ਰਿਹਾ, ਤੇ ਉਹਨਾਂ ਨੇ ਇੰਗਲੈਂਡ ਦੀ ਪੁਲਿਸ ਦੇ ਨਾਲ ਗੱਲਬਾਤ ਕਰਕੇ ਜਿਉਂ ਹੀ ਉੱਥੇ ਪਹੁੰਚਦਾ ਤਾਂ ਉਹਨੂੰ ਹੀਥਰੋ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜਾਂਦਾ। ਇੰਗਲੈਂਡ ਦੇ ਵਿੱਚ ਹੀ ਇੱਕ ਇਸੇ ਆਰਗੇਨਾਈਜੇਸ਼ਨ ਦਾ, ਐਲ ਮਹਾਜਰੋਂ ਦੇ ਜਿਹੜਾ ਡਾਇਰੈਕਟਰ ਸੀਗਾ ਜਾਂ ਕਹਿ ਲਓ ਹੈੱਡ ਹਾਂਚੋ, ਉਹਦਾ ਨਾਂ ਹੈਗਾ ਜੀ ਅੰਜਮ ਚੌਧਰੀ, ਉਹਨੂੰ ਵੀ ਪੁਲਿਸ ਨੇ ਉਦੋਂ ਹੀ ਗ੍ਰਿਫਤਾਰ ਕੀਤਾ ਔਰ ਉਹਨੂੰ ਉੱਥੇ ਉਹਨਾਂ ਨੇ ਦੋਸ਼ੀ ਪਾਇਆ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਜੀ ਦਿੱਤੀ ਗਈ ਸੀਗੀ। ਤੇ ਹੁਣ ਇਹਦੇ ਬਾਰੇ ਖਾਲਿਦ ਹੁਸੈਨ ਹੋਰਾਂ ਤੇ ਮੁਕੱਦਮਾ ਚੱਲਿਆ ਤੇ ਹੁਣ ਇਹਨਾਂ ਨੂੰ ਸਜ਼ਾ ਹੋਈ ਆ ਜੀ, ਪੰਜ ਸਾਲ ਦੀ ਕੈਦ ਦੀ ਸਜ਼ਾ ਦਿੱਤੀ ਗਈ ਆ ਔਰ ਇੱਕ ਸਾਲ ਪ੍ਰੋਬੇਸ਼ਨ ਜਿਹੜੀ ਆ ਉਹ ਇਹਨਾਂ ਤੇ ਆਇਦ ਕੀਤੀ ਗਈ ਆ ਕੋਰਟ ਵੱਲੋਂ। ਸੋ ਇਹ ਸੀਗੀ ਜੀ ਖਬਰ ਜਿਹੜੀ ਮਤਲਬ ਦੋਸ਼ ਲੱਗੇ ਸੀ ਵੀ ਵਾਇਲੈਂਟ ਐਕਸਟਰੀਮਿਜ਼ਮ ਨੂੰ ਇਹ ਲੋਕ ਬੜਾਵਾ ਦੇ ਰਹੇ ਸੀਗੇ, ਜਿਹਦਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਕੇਸ ਚੱਲੇ ਔਰ ਹੁਣ ਉਹ ਸਜ਼ਾਵਾਂ ਹੋਈਆਂ ਨੇ। ਔਰ ਦੂਸਰੀ ਜਿਹੜੀ ਜੀ ਇੱਕ ਖਬਰ ਇਹ ਹੈਗੀ ਹੈ ਸਾਡੇ, ਜਿਹੜਾ ਤੁਹਾਨੂੰ ਪਤਾ ਅਲਬਰਟਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਅੱਗ ਲੱਗੀ, ਜਿਹਦਾ ਕਰਕੇ ਬਹੁਤ ਨੁਕਸਾਨ ਹੋਇਆ ਜੈਸਪਰ ਦੇ ਵਿੱਚ। ਹੁਣ ਉੱਥੇ ਇਦਾਂ ਜੀ ਵੀ ਅੱਗ ਤਾਂ ਥੋੜੀ ਜੀ ਮੱਧਮ ਹੋਈ ਆ ਜਾਂ ਕਹਿ ਲਓ ਭਈ ਰੁਕੀ ਹੋਈ ਆ, ਤੇ ਜਿਹੜੀਆਂ ਸ਼ਿਪਮੈਂਟਸ ਹੈਗੀਆਂ ਸੀ ਐਨ ਰੇਲ ਵਾਲਿਆਂ ਦੀਆਂ, ਉਹ ਉਹਨਾਂ ਨੇ ਆਪਣਾ ਜਿਹੜਾ ਰਿਸਕ ਸੀਗਾ ਉਹਨੂੰ ਅਸੈਸ ਕਰਕੇ ਦੇਖਿਆ ਕਿ ਹੁਣ ਠੀਕ ਆ, ਤੇ ਰੇਲ ਗੱਡੀਆਂ ਜਿਹੜੀਆਂ ਜੀ ਉੱਥੋਂ ਹੁਣ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਔਰ ਦੂਸਰੀ ਗੱਲ ਹੈ ਵੀ ਬੱਤੀ ਹਜ਼ਾਰ ਹੈਕਟੇਅਰ ਜਿਹੜੇ ਆ ਜੀ ਉਹ ਸੜ ਕੇ ਸੁਆਹ ਹੋ ਗਏ ਨੇ ਉੱਥੇ ਜਿੰਨੇ ਵੀ ਦਰਖਤ ਲੱਗੇ ਸੀਗੇ, ਬੱਤੀ ਹਜ਼ਾਰ ਹੈਕਟੇਅਰ ਦਾ ਏਰੀਆ ਜੀ। ਔਰ ਨਾਲ ਦੀ ਨਾਲ ਹੀ ਪਾਰਕਸ ਕੈਨੇਡਾ ਦਾ ਕਹਿਣਾ ਕਿ ਤਿੰਨ ਕੁ ਮਹੀਨੇ ਹਜੇ ਹੋਰ ਇਹ ਜਿਹੜੀ ਅੱਗ ਆ ਇਹ ਸੁਲਗਦੀ ਰਹਿਣੀ ਆ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।